ਤਿੰਨ ਥਾਣਿਆਂ ਦੀ ਪੁਲਿਸ ਨੇ ਨਾਭਾ ਦੇ ਪਿੰਡ ਮੰਡੋੜ ਤੋਂ ਪਾਇਆ ਘੇਰਾ, ਵੇਖੋ ਤਸਵੀਰਾਂ। ਪੁਲਿਸ ਬੜੀ ਸਖਤ। ਨਸ਼ਾ ਤਸਕਰਾਂ ਦੇ ਘਰ ਵੱਡੀ ਪੁਲਿਸ ਦੀ ਵੱਡੀ ਟੀਮ, ਸਾਰਾ ਕੁਝ ਫਰੋਲ ਕੇ ਦੇਖਿਆ। ਡੀਆਈਜੀ ਨੇ ਖੋਲੇ ਤਸਕਰਾਂ ਦੇ ਭੇਤ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੀ ਖਾਸ ਰਿਪੋਰਟ।
ਜਿਹੜਾ ਵਿਕਦਾ, ਕੌਣ ਲੋਕ ਨੇ ਜਿਹੜੇ ਕਰਦੇ ਨੇ?
ਇਹ ਸਾਡੇ ਪਿੰਡ 'ਚ ਜੀ ਜਿਹੜਾ ਜਾਗਰ ਸੈਂਸੀ ਹੈ ਜੀ ਤੇ ਇੱਕ ਉਹਦਾ ਮੁੰਡਾ ਲਾਡੀ ਸੈਂਸੀ, ਇਹ ਸਰੇਆਮ ਨਸ਼ਾ ਪੂਰਾ ਵੇਚ ਰਹੇ ਨੇ ਜੀ। ਆਹ ਪਿੱਛੇ ਜੇ ਹੋ ਗਏ ਜੀ ਦਸ ਕੁ ਦਿਨ ਹੋ ਗਏ, ਸਾਡੇ ਪਿੰਡ ਇੱਕ ਜਨਾਨੀ ਟੀਕਾ ਲਾ ਕੇ ਵੀ ਮਰ ਗਈ ਜੀ। ਉਹ ਵੀ ਪੁਲਿਸ ਅਧਿਕਾਰੀਆਂ ਦੇ ਸਾਰਾ ਕੁਝ ਉਹਨਾਂ ਨੂੰ ਪਤਾ ਹੈ ਜੀ। ਮਤਲਬ ਉਰੇ ਜਿੰਨੀਆਂ ਮਰਜ਼ੀ ਰੇਡਾਂ ਮਾਰੀ ਚੱਲੋ ਜੀ, ਜਿਹੜੇ ਵੇਚਣ ਵਾਲੇ ਨੇ ਉਹ ਤਾਂ ਭੱਜ ਵੀ ਗਏ ਜੀ ਉਰੋਂ ਪਿੰਡੋਂ। ਉਹਨਾਂ ਨੂੰ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਵੀ ਪੁਲਿਸ ਆ ਰਹੀ ਆ, ਵੀ ਤੁਸੀਂ ਉਰੋਂ ਤਿੱਤਰ ਹੋ ਜਾਓ। ਬਹੁਤ ਚਿੱਟਾ ਵਿਕ ਰਿਹਾ ਜੀ ਹੱਦੋਂ ਵੱਧ। ਸਾਡੇ ਜਿਹੜੇ ਗਰੀਬ ਲੋਕਾਂ ਦੇ ਜਵਾਕ ਵੀ ਮਤਲਬ ਬਰਬਾਦ ਹੋ ਗਏ ਜੀ, ਦਿਹਾੜੀਦਾਰ ਬੰਦੇ ਉਹ ਵੀ ਚਿੱਟੇ ਦੇ ਨਸ਼ੇ ਤੇ ਲੱਗ ਗਏ ਜੀ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਹੱਦੋਂ ਵੱਧ। ਸਾਡੀਆਂ ਮਾਵਾਂ ਵੀ ਐਂ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਘਰੋਂ ਕੁਛ ਕੁਛ ਸਮਾਨ ਚੱਕ ਕੇ ਵੇਚਣ ਲੱਗ ਗਏ, ਵੀ ਚਿੱਟਾ ਲਿਆਉਂਦੇ ਨੇ ਜੀ ਵੇਚ ਵੇਚ ਕੇ। ਕੋਈ ਕਣਕ ਵੇਚਦਾ ਦਾ, ਕੋਈ ਜੀ ਸਿਲੰਡਰ ਵੇਚਦਾ ਦਾ, ਕੋਈ ਕੋਹ ਕਰਦਾ ਜੀ। ਉਹ ਸਾਰੇ ਇਹਨਾਂ ਨੂੰ ਨਾ ਜੀ, ਕੋਈ ਬੰਦ ਨਹੀਂ ਹੋਇਆ ਜੀ, ਕੋਈ ਉਹ ਸਮਾਂ ਤੇ ਵੱਧ ਗਿਆ ਜੀ, ਹੱਦੋਂ ਵੱਧ ਗਿਆ ਜੀ।
ਸਰਕਾਰ ਤਾਂ ਕਹਿੰਦੇ ਬੰਦ ਕਰ ਦੇਣਾ ਨਸ਼ਾ।
ਸਾਡੇ ਪਿੰਡ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨਾ ਜੀ ਸਾਡੇ ਪਿੰਡ ਚਿੱਟਾ ਲੈਣ ਆਉਂਦੇ ਨੇ। ਸਾਡੀਆਂ ਗਲੀਆਂ ਨੀਵੀਆਂ ਕਰੀਆਂ ਪਈਆਂ ਨੇ ਜੀ, ਇੰਨੇ ਇੰਨੇ ਮੁੰਡੇ ਆਉਂਦੇ ਨੇ ਜੀ ਚਿੱਟਾ ਲੈਣ ਸਾਡੇ ਪਿੰਡ।
ਬਹੁਤ ਜ਼ਿਆਦਾ ਵਿਕ ਰਿਹਾ।
ਬਹੁਤ ਜ਼ਿਆਦਾ ਵਿਕ ਰਿਹਾ ਜੀ।
ਸਾਡੇ ਨਜਾਇਜ਼ ਹੀ ਆਈ ਨਸ਼ਾ ਜੀ, ਫੁੱਲ ਨਸ਼ਾ ਵਿਕਦਾ ਸਾਡੇ ਚਿੱਟਾ ਜੀ, ਸੈਦੀ ਨਾਲੇ ਵਿਕਦਾ ਜੀ ਇਹ ਸੈਦੀ ਨਾਲੇ। ਹੁਣ ਰੇਡ ਪਈ ਆ, ਪਹਿਲਾਂ ਪਤਾ ਲੱਗ ਗਿਆ ਹੁਣ ਵੀ ਰੇਡ ਪੈਣੀ ਆ। ਸਾਰੇ ਅਸੀਂ ਹੁਣ ਆਇਆ ਘਰੋਂ ਇੱਧਰੋਂ ਹੀ, ਤੈਨੂੰ ਪਤਾ ਲੱਗਿਆ ਪੁਲਿਸ ਆਈ, ਸਾਰੇ ਇੱਧਰ ਨੂੰ ਲੰਘੇ ਜੀ। ਆ ਲਵੇ ਆਪਣੇ ਹੱਦਾਪੁਰਾ, ਉੱਥੇ ਸੈਂਸੀ ਨੇ, ਉੱਥੇ ਵਗ ਗਏ ਉਹ।
ਸਭ
ਬਾਕੀ ਲਵੇ ਲਾਉਣੇ ਪਿੰਡ 'ਚ ਲੁੱਕ ਗਏ ਹੋਣਗੇ ਜਾ ਕੇ ਜੀ। ਨਜਾਇਜ਼ ਵਿਕਦਾ ਚਿੱਟਾ ਜੀ, ਪਹਿਲੀ ਪਤਾ ਲੱਗਦਾ ਰੇਡ ਦਾ ਜੀ। ਹੁਣ ਰੇਡ ਹੋ ਰਹੀ ਆ, ਕੁਛ ਨਹੀਂ ਮਿਲਣਾ ਜੀ, ਕੁਛ ਨਹੀਂ ਮਿਲਣਾ।
ਕੁਛ ਨਹੀਂ ਮਿਲਣਾ।
ਤੁਹਾਡੇ ਸਾਹਮਣੇ ਅਸੀਂ ਮੁਲਾਜ਼ਮਾਂ ਦੀ ਪੁੱਛ ਲਿਓ, ਰੇਡ ਤੋਂ ਬਾਅਦ ਕੁਛ ਵੀ ਨਹੀਂ ਮਿਲਣਾ ਜੀ। ਰੇਡਾਂ ਬਹੁਤ ਪੈ ਗਈਆਂ, ਨਜਾਇਜ਼ ਚਿੱਟਾ ਵਿਕ ਰਿਹਾ ਜੀ। ਆ ਮੇਰਾ ਮੜਾਉੜੇ ਪਿੰਡ ਹੈ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ? ਕਿੰਨੇ ਕੁ ਟਾਈਮ ਤੋਂ ਨਸ਼ਾ ਜ਼ਿਆਦਾ ਚੱਲਦਾ ਵਾ?
ਇਹ ਘੱਟੋ ਘੱਟ ਤਾਂ ਕਾਫੀ ਟਾਈਮ ਹੋ ਗਿਆ ਜਿੱਦਣ ਤੋਂ ਆਏ ਨੇ, ਹੁਣ ਥੋੜ੍ਹਾ ਜ਼ਿਆਦਾ ਹੋ ਗਿਆ। ਪਹਿਲਾਂ ਭੁੱਕੀ ਦਾਰੂ ਦੂਰੂ ਵੇਚਦੇ ਤੇ ਗੋਲੀਆਂ, ਹੁਣ ਚਿੱਟਾ ਹੀ ਵਿਕ ਰਿਹਾ ਜੀ।
ਨਹੀਂ, ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਕਰਤਾ।
ਨਹੀਂ, ਸਰਕਾਰ ਤਾਂ ਬਹੁਤ ਵਾਅਦੇ ਕਰ ਰਹੀ ਹੈ ਜੀ।
ਬਿਲਕੁਲ ਬੰਦ ਨਹੀਂ?
ਨਹੀਂ, ਬੰਦ ਨਹੀਂ ਹੋਈ, ਨਜਾਇਜ਼ ਵਿਕਦਾ ਚਿੱਟਾ ਵੀ। ਫੜਾ ਵੀ ਦੇਵਾਂਗੇ, ਸਾਨੂੰ ਜੇ ਪਤਾ ਹੁੰਦਾ ਵੀ ਤੁਸੀਂ ਆ ਰਹੇ ਹੋ, ਰੇਡ ਪੈ ਰਹੀ ਆ, ਅਸੀਂ ਫੜਾ ਵੀ ਦਿੰਦੇ ਜੀ। ਤਾਂ ਸਾਡੇ ਮੂਹਰੇ ਲੰਘੇ ਨੇ ਲਵੇ ਹਰਦਾਪੁਰ ਪਿੰਡ ਆ, ਉੱਥੇ ਰਿਸ਼ਤੇਦਾਰ ਨੇ, ਉੱਥੇ ਵਗ ਗਈ ਜੀ।
ਸਭ ਭੱਜ ਗਏ।
ਹਾਂਜੀ, ਭੱਜ ਗਏ ਸਾਡੇ ਮੂੰਹ।
ਹਾਂ, ਭੱਜ ਗਈ। ਤੁਹਾਨੂੰ ਕੁਛ ਵੀ ਨਹੀਂ ਮਿਲਣਾ ਉਰੇ ਜੀ। ਜੇ ਹੁਣ ਰੇਡ ਪਈ ਆ ਮੁਲਾਜ਼ਮਾਂ ਦੀ, ਕੁਛ ਨਹੀਂ ਮਿਲਣਾ ਤੁਹਾਨੂੰ ਜੀ। ਸਾਰੇ ਫਰਾਰ ਹੋ ਗਏ। ਪਹਿਲਾਂ ਹੀ ਪਤਾ ਲਾਉਂਦਾ ਵੀ ਹਾਂ ਵੀ ਰੇਡ ਪੈਣੀ ਆ ਪੁਲਿਸ ਦੀ, ਸਾਰੇ ਤਿੱਤਰ ਹੋ ਗਏ ਉਰੋਂ।
ਨਸ਼ਾ ਵਿਕਦਾ?
ਹਾਂ, ਵਿਕਦਾ ਜੀ, ਮਾਇਆ ਦੇ ਘਰੇ ਵਿਕਦਾ।
ਮਾਇਆ ਕੌਣ ਆ?
ਮੋਹਨ ਲਾਲ ਦੇ ਘਰ ਵਾਲੀ ਜੀ, ਮੋਹਨ ਸਿੰਘ ਦੇ। ਉਹਦੇ ਦੋ ਦੋ ਤੇ ਵੇਚਦੇ ਨੇ, ਚਿੱਟਾ ਵੇਚਦੇ ਨੇ ਜੀ।
ਹਾਂ, ਕੀ ਵੇਚ? ਫੁੱਲ?
ਫੁੱਲ ਹੀ ਫੁੱਲ। ਬਾਗੜੀਆਂ ਤੋਂ ਰਹਿੰਦੇ ਨੇ ਜੀ ਉਰੇ।
ਹਾਂ,
ਇੱਕ ਆਸੇ ਮਾਜਰੇ ਕੁੜੀ ਵੇ ਵੀ, ਉਹ ਵੀ ਉਰੇ ਰਹਿੰਦੀ ਹੈ ਜੀ, ਆ ਕੇ ਉਹ ਵੇਚਦੀ ਹੈ।
ਉਹ ਵੇਚਦੇ ਆ।
ਹਾਂ ਜੀ।
ਕਿੰਨੇ ਕੁ ਪਰਿਵਾਰ ਨੇ?
ਉਹ ਜ਼ਿਆਦਾ ਮੇਨ ਉਹੀ ਹੈ ਜੀ।
ਅੱਛਾ।
ਹਾਂ, ਹੋਰ ਤਾਂ ਭੁੱਕੀ ਭੱਕੀ ਵਾਲੇ ਚਲੋ।
ਚਿੱਟਾ ਜ਼ਿਆਦਾ ਉਹ ਵੇਚਦੇ ਨੇ?
ਹਾਂ, ਉਹ ਵੇਚਦੇ ਨੇ।
ਮੌਤਾਂ ਮੂਤਾਂ ਕਿੰਨੇ ਕੁ ਹੋਈਆਂ?
ਮੌਤ ਇੱਕ ਹੋਈ ਹੈ ਜੀ ਪਹਿਲਾਂ ਉਰੇ ਸਾਡੇ।
ਅੱਛਾ, ਮੌਤਾਂ ਵੀ ਹੋ ਰਹੀਆਂ ਨੇ।
ਹਾਂ। ਹਾਂ ਹਾਂ।
ਪੁਲਿਸ ਸਖਤਾਈ ਕਰਦੀ ਹੈ ਮੌਕੇ?
ਹਾਂ ਜੀ, ਪੂਰੀ ਕਰੀ ਵੀ ਆ ਪੁਲਿਸ ਦਾ ਕੋਈ ਕਿਸ਼ੋਰ ਨਹੀਂ, ਪੁਲਿਸ ਖਿੱਚਿਆ ਬਈ ਕੰਮ ਪੂਰਾ।
ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਪਿੰਡ ਆ ਜਿਸ ਪਿੰਡ ਦੇ ਵਿੱਚ ਰੇਡ ਕੀਤੀ ਹੈ, ਕਿੰਨੇ ਮੁਲਾਜ਼ਮ ਸੀ ਜਿਹੜੀ ਅੱਜ ਰੇਡ ਕੀਤੀ, ਕੋਈ ਬਰਾਮਦ ਹੋਇਆ?
ਇਹ ਜੀ ਡਰੱਗ ਹੌਟਸਪੌਟ ਹੈ ਜੀ ਆਪਣਾ ਪਿੰਡ ਜੀ ਮੰਡੌਰ ਜੀ, ਉੱਥੇ ਕਾਸੋ ਆਪਰੇਸ਼ਨ ਚੱਲ ਰਿਹਾ ਜੀ ਬਾਲਾਤਰ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ, ਸ਼੍ਰੀਮਾਨ ਐਸਪੀ ਹੈੱਡਕੁਆਟਰ ਸਾਹਿਬ ਪਟਿਆਲਾ ਤੇ ਡੀਐਸਪੀ ਸਾਹਿਬ ਨਾਭਾ ਦੀ ਸੁਪਰਵਿਜ਼ਨ ਵਿੱਚ, ਤੇ ਅਜੇ ਆਪਰੇਸ਼ਨ ਅਜੇ ਚੱਲ ਰਿਹਾ ਜੀ, ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਸ਼ਾਮ ਨੂੰ ਦੱਸਾਂਗੇ। Thank you.
ਕਿੰਨੇ ਕੁ ਲੋਕ ਨੇ, ਤੁਹਾਨੂੰ ਲੋਕਾਂ ਤੋਂ ਪਤਾ ਲੱਗਿਆ ਹੋਣਾ ਵੀ ਕਿੰਨੇ ਕੁ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ?
ਇੱਥੇ ਜੀ ਡਰੱਗ ਹੌਟਸਪੌਟ ਤਾਂ ਹੀ ਹੈ ਜੀ, ਇੱਥੇ ਨਸ਼ੇ ਦੀ ਸ਼ਿਕਾਇਤਾਂ ਸੀ ਸਾਨੂੰ, ਪਹਿਲਾਂ ਪਰਚੇ ਦਰਜ ਹੋਏ ਨੇ ਜੀ, ਉਸ ਕਰਕੇ ਹੀ ਅਸੀਂ ਅਸੀਂ ਕੁਛ ਆਪਰੇਸ਼ਨ ਕਰ ਰਹੇ ਹਾਂ ਜੀ ਇੱਥੇ।
ਪਿਛਲੇ ਹਫ਼ਤੇ ਦੌਰਾਨ ਕਹਿੰਦੇ ਇੱਕ ਔਰਤ ਵੀ ਨਸ਼ੇ ਦੇ ਨਾਲ ਮਰੀ ਹੈ ਤੇ ਟੀਕੇ ਲਾ ਕੇ।
ਦੇਖੋ ਜੀ, ਇਹ ਸਾਨੂੰ ਇਹੋ ਜਿਹੀ ਗੱਲ ਅਜੇ ਫਿਲਹਾਲ ਨਹੀਂ ਹੈ ਜੀ ਕੋਈ ਇਹੋ ਜਿਹੀ ਪਤਾ ਲੱਗਿਆ, ਜੇ ਹੋਊਗੀ ਤਾਂ ਅਸੀਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਜੋ ਕੁਛ ਵੀ ਹੋਊਗਾ ਜੀ ਅਸੀਂ ਪੜਤਾਲ ਕਰਕੇ।
ਪਿੰਡ ਦੇ ਲੋਕ ਕਹਿੰਦੇ ਨੇ, ਕਹਿੰਦੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜੇ ਨਸ਼- ਨਸ਼ਾ ਬੇਸ ਸਮਗਲਰ ਨੇ ਪਹਿਲੇ ਘਰ ਛੱਡ ਕੇ ਭੱਜ ਗਏ।
ਇਹ ਤਾਂ ਸਰ ਪੁਰਾਣੀ ਗੱਲਾਂ ਜੀ, ਇਹ ਚੋਰ ਸਿਪਾਹੀ ਦਾ ਚੱਲੀ ਜਾਂਦਾ ਜੀ, ਕਿੰਨਾ ਚਿਰ ਕਿੱਥੇ ਕਾਬੂ ਆ ਉਹਨਾਂ ਨੂੰ, ਜਿੱਥੇ ਉਹਨਾਂ ਦਾ ਟਿਕਾਣਾ ਜੀ ਉੱਥੇ ਅਸੀਂ ਸਲਾਖਾਂ ਦੇ ਪਿੱਛੇ ਧੱਕ ਧੱਕਾਂਗੇ ਜੀ ਅਸੀਂ। Thank you.
ਇਹ ਬਿਲਕੁਲ ਜਦੋਂ ਪੰਜਾਬ ਸਰਕਾਰ ਨੇ ਐਕਸ਼ਨ ਲਿਆ, ਉਦੋਂ ਉਸ ਐਕਸ਼ਨ ਦੇ ਵਿੱਚ ਪੁਲਿਸ ਆਈ ਹੈ।
ਦੇਖੋ ਜੀ, ਸਰਕਾਰ ਵੱਲੋਂ ਵੀ ਹਦਾਇਤਾਂ ਨੇ ਜੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਪਹਿਲਾਂ ਵੀ ਸਾਡੇ ਆਪਰੇਸ਼ਨ ਚੱਲ ਰਹੇ ਨੇ, ਕੰਟੀਨਿਊ ਚੱਲ ਰਹੇ ਨੇ ਜੀ, ਇਲੈਕਸ਼ਨਾਂ ਤੋਂ ਪਹਿਲਾਂ ਵੀ, ਇਲੈਕਸ਼ਨਾਂ ਵੇਲੇ ਵੀ ਚੱਲਦੇ ਰਹੇ ਨੇ ਜੀ, ਇਹਨੂੰ ਕੰਟੀਨਿਊ ਰੱਖਾਂਗੇ ਜੀ ਅਸੀਂ।
ਅ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਮੁਲਾਜ਼ਮਾਂ ਦੀਆਂ ਬਦਲੀਆਂ ਉਧਰ ਉਧਰ ਕੀਤੀਆਂ ਗਈਆਂ ਨੇ, ਕਿੰਨਾ ਕੁ ਪ੍ਰਭਾਵਿਤ ਹੋਣਗੇ ਥਾਣੇ ਉਹਨਾਂ ਨੂੰ?
ਇਹ ਕੋਈ ਪ੍ਰਭਾਵ ਨਹੀਂ ਹੈ ਜੀ, ਇਹ ਬਿਲਕੁਲ ਜੀ ਇਹ ਇੱਕ ਰੂਟੀਨ ਹੈ, ਪਾਲਿਸੀ ਹੈ ਜੀ, ਇਹ ਇਹ ਬਦਲੀ ਦਾ ਹਿੱਸਾ ਜੀ ਇੱਕ ਮੁਲਾਜ਼ਮ ਦਾ, ਕੋਈ ਉਸ ਵਾਲੀ ਗੱਲ ਨਹੀਂ ਹੈ ਜੀ।
ਠੀਕ ਹੈ, ਧੰਨਵਾਦ।
Thank you.